ਜਨਮ ਦੀ ਤਰੀਕ ਤੋਂ ਜਾਨੋ ਕਿਸ ਕੰਮ 'ਚ ਕਰੋਗੇ ਜ਼ਬਰਦਸਤ ਕਮਾਈ। ਜੋਤਿਸ਼ ਦੀ ਦੁਨੀਆ 'ਚ ਜਨਮ ਦੀ ਤਾਰੀਖ ਦਾ ਖਾਸ ਮਹੱਤਵ ਹੁੰਦਾ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਰੀਅਰ ਤੇ ਕੰਮ ਧੰਦੇ ਬਾਰੇ। ਮੂਲ ਅੰਕ 1 ਤੋਂ 9 ਤੱਕ ਵਾਲਿਆਂ ਨੂੰ ਕਿਹੜੇ ਕਰੀਅਰ ਤੇ ਕੰਮ 'ਚ ਸਫਲਤਾ ਪ੍ਰਾਪਤ ਹੋਵੇਗੀ, ਇਸ ਗੱਲ ਦਾ ਜਵਾਬ ਤੁਹਾਨੂੰ ਅਸੀਂ ਦੇਵਾਂਗੇ। ਆਓ ਜਾਣਦੇ ਹਾਂ ਕਿ ਤੁਹਾਡੇ ਲਈ ਕਿਹੜਾ ਕੰਮ ਸਭ ਤੋਂ ਬਿਹਤਰ ਹੈ। ਦੋਸਤੋ, ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਤੇ ਇਸ ਵੀਡੀਓ ਨੂੰ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਜੈ ਮਾਂ ਲਕਸ਼ਮੀ ਲਿਖਣਾ ਨਾ ਭੁੱਲਣਾ। ਤੁਹਾਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਵੀਡੀਓ ਬਣਾਉਣ 'ਚ ਬਹੁਤ ਸਮਾਂ ਲੱਗ ਜਾਂਦਾ ਹੈ ਤੇ ਤੁਸੀਂ ਵੀਡੀਓ ਨੂੰ ਅੱਧਾ ਹੀ ਦੇਖ ਕੇ ਛੱਡ ਦਿੰਦੇ ਹੋ। ਇਸ ਲਈ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਤਾਂ ਵੀਡੀਓ ਸ਼ੁਰੂ ਕਰਦੇ ਹਾਂ। ਮੂਲ ਅੰਕ 1, ਜਿਨ੍ਹਾਂ ਦਾ ਜਨਮ ਕਿਸੇ ਵੀ ਮਹੀਨੇ ਦੀ 1, 10, 19 ਅਤੇ 28 ਤਰੀਕ ਨੂੰ ਹੋਇਆ ਹੈ, ਤਾਂ ਇਹਨਾਂ ਦਾ ਮੂਲ ਅੰਕ 1 ਹੋਵੇਗਾ। ਇਸ ਅੰਕ ਤੇ ਸੂਰਜ ਦਾ ਪ੍ਰਭਾਵ ਹੁੰਦਾ ਹੈ। ਇਸ ਮੂਲ ਅੰਕ ਦੇ ਜਾਤਕਾਂ ਨੂੰ ਬਿਜਲੀ ਨਾਲ ਜੁੜੇ ਉਪਕਰਨਾਂ ਦੇ ਬਿਜ਼ਨਸ ਜਾਂ ਫਿਰ ਸਰਜਰੀ ਨਾਲ ਜੁੜੇ ਸਮਾਨ ਦੇ ਕੰਮ 'ਚ ਹੱਥ ਅਜ਼ਮਾਉਣਾ ਚਾਹੀਦਾ ਹੈ। ਇਸ ਦੇ ਨਾਲ ਵਿਗਿਆਨ ਤੇ ਖੁਫੀਆ ਏਜੰਸੀ ਨਾਲ ਜੁੜੇ ਕੰਮ 'ਚ ਵੀ ਸਫਲਤਾ ਪ੍ਰਾਪਤ ਕਰਦੇ ਹਨ। ਇਹਨਾਂ ਨੂੰ ਗਹਿਣਿਆਂ ਦੇ ਵਪਾਰ 'ਚ ਵੀ ਆਪਣਾ ਹੱਥ ਅਜ਼ਮਾਉਣਾ ਚਾਹੀਦਾ ਹੈ। ਇਸ ਅੰਕ ਤੇ ਸੂਰਜ ਦਾ ਪ੍ਰਭਾਵ ਹੁੰਦਾ ਹੈ, ਇਸ ਲਈ ਬੈਂਕਿੰਗ, ਪ੍ਰਸ਼ਾਸਨਿਕ ਸੇਵਾ ਪ੍ਰਬੰਧਨ ਤੇ ਰਾਜਨੀਤਿਕ 'ਚ ਕਰੀਅਰ ਬਣਾਉਣਾ ਚੰਗਾ ਹੁੰਦਾ ਹੈ। ਮੂਲ ਅੰਕ 2, ਜੇਕਰ ਤੁਹਾਡਾ ਜਨਮ 2, 11, 20, 29 ਤਰੀਕ ਨੂੰ ਹੋਇਆ ਹੈ, ਤਾਂ ਤੁਸੀਂ ਮੂਲ ਅੰਕ 2 ਤੋਂ ਪ੍ਰਭਾਵਿਤ ਹੁੰਦੇ ਹੋ, ਜਿਸ ਦਾ ਸੁਆਮੀ ਚੰਦਰਮਾ ਹੈ। ਇਸ ਅੰਕ ਦੇ ਵਿਅਕਤੀ ਜਲ ਖੇਤਰ ਤੇ ਪਾਣੀ ਵਾਲੇ ਪਦਾਰਥਾਂ ਦੇ ਵਪਾਰ ਵਿੱਚ ਕਾਫੀ ਸਫਲ ਹੁੰਦੇ ਹਨ। ਕੱਪੜਾ ਨਿਰਮਾਣ, ਕੱਪੜਾ ਵਪਾਰ, ਤੈਰਾਕੀ 'ਚ ਸਫਲ ਹੁੰਦੇ ਹਨ। ਸਰਕਾਰੀ ਨੌਕਰੀ 'ਚ ਵੀ ਇਹਨਾਂ ਨੂੰ ਕਾਮਯਾਬੀ ਮਿਲਦੀ ਹੈ। ਮੂਲ ਅੰਕ 3, ਤੁਹਾਡਾ ਜਨਮ ਕਿਸੇ ਵੀ ਮਹੀਨੇ ਦੀ 3, 12, 21 ਜਾਂ 30 ਤਰੀਕ ਨੂੰ ਹੋਇਆ ਹੈ, ਜਿਸ ਦਾ ਸੁਆਮੀ ਗ੍ਰਹਿ ਗੁਰੂ ਹੈ। ਇਸ ਅੰਕ ਦੇ ਵਿਅਕਤੀ ਆਮ ਤੌਰ ਤੇ ਸਿੱਖਿਆ ਦੇ ਖੇਤਰ, ਨਿਆਇਕ ਖੇਤਰ, ਪੁਜਾਰੀ, ਹੋਟਲ ਦੇ ਵਪਾਰ ਵਿੱਚ ਸਫਲ ਹੁੰਦੇ ਹਨ। ਇਹੋ ਜਿਹੇ ਲੋਕਾਂ ਨੂੰ ਸਰਵਿਸ ਪ੍ਰੋਵਾਈਡਰ, ਪੁਲਿਸ, ਬੈਂਕ, ਵਕਾਲਤ ਜਾਂ ਫਿਰ ਇਸ਼ਤਿਹਾਰ ਦੇ ਖੇਤਰ 'ਚ ਕਿਸਮਤ ਅਜ਼ਮਾਉਣੀ ਚਾਹੀਦੀ ਹੈ। ਮੂਲ ਅੰਕ 4, ਜਿਨ੍ਹਾਂ ਦਾ ਜਨਮ ਕਿਸੇ ਵੀ ਮਹੀਨੇ ਦੇ 4, 13, 22 ਜਾਂ 31 ਤਰੀਕ ਨੂੰ ਹੋਇਆ ਹੈ, ਤਾਂ ਇਹੋ ਜਿਹੇ ਲੋਕ ਖਦਾਨ ਦੇ ਕੰਮ 'ਚ ਜਾਂ ਫਿਰ ਰੇਲਵੇ ਦੇ ਕੰਮ 'ਚ ਸਫਲ ਹੁੰਦੇ ਹਨ। ਇਹੋ ਜਿਹੇ ਲੋਕਾਂ ਨੂੰ ਕਿਸੇ ਦਾ ਸਹਾਇਕ ਬਣ ਕੇ ਵੀ ਕੰਮ ਕਰਨਾ ਚਾਹੀਦਾ ਹੈ। ਇਹੋ ਜਿਹੇ ਲੋਕਾਂ ਨੂੰ ਇੰਜੀਨੀਅਰ, ਅਧਿਆਪਨ ਜਾਂ ਫਿਰ ਐਸਟ੍ਰੋਲੋਜਰ ਦੇ ਕੰਮ 'ਚ ਵੀ ਹੱਥ ਅਜ਼ਮਾਉਣਾ ਚਾਹੀਦਾ ਹੈ।
ਮੂਲ ਅੰਕ 5। ਜੇਕਰ ਤੁਹਾਡਾ ਜਨਮ ਕਿਸੇ ਮਹੀਨੇ ਦੀ 5, 14, 23 ਤਰੀਕ ਨੂੰ ਹੋਇਆ ਹੈ ਤਾਂ ਤੁਸੀਂ ਬੁੱਧ ਦੇ ਪ੍ਰਭਾਵ 'ਚ ਹੋਵੋਗੇ। ਤੁਹਾਡੇ ਲਈ ਟੀਚਰ, ਲੇਖਕ, ਸਲਾਹਕਾਰ, ਕਮਿਸ਼ਨ ਏਜੰਟ, ਸਕੱਤਰ ਦਾ ਕੰਮ ਲਾਭ ਦੇਵੇਗਾ। ਰੇਲਵੇ, ਖਦਾਨ ਦਾ ਕੰਮ ਵੀ ਕਰਨਾ ਚਾਹੀਦਾ ਹੈ। ਇਹੋ ਜਿਹੇ ਲੋਕਾਂ ਨੂੰ ਰਾਜਨੀਤੀ ਵਿੱਚ ਆਪਣਾ ਹੱਥ ਅਜ਼ਮਾਉਣਾ ਚਾਹੀਦਾ ਹੈ। ਆਯਾਤ ਨਿਰਯਾਤ ਦੇ ਖੇਤਰ 'ਚ ਵੀ ਕਿਸਮਤ ਅਜ਼ਮਾਉਣ ਤਾਂ ਫਾਇਦਾ ਹੋਵੇਗਾ। ਮੂਲ ਅੰਕ 6। ਜਿਨ੍ਹਾਂ ਦਾ ਜਨਮ 6, 15, 24 ਨੂੰ ਹੋਇਆ ਹੈ, ਅਜਿਹੇ ਲੋਕ ਅੰਕ 6 ਦੇ ਪ੍ਰਭਾਵ 'ਚ ਹੁੰਦੇ ਹਨ, ਜਿਨ੍ਹਾਂ ਦਾ ਸੁਆਮੀ ਗ੍ਰਹਿ ਸ਼ੁੱਕਰ ਹੁੰਦਾ ਹੈ। ਇਹਨਾਂ ਦੇ ਲਈ ਸੰਗੀਤ, ਚਿੱਤਰਕਲਾ, ਨਾਟਕ, ਗਹਿਣਿਆਂ ਦਾ ਕਾਰੋਬਾਰ, ਫੈਸ਼ਨ ਤੇ ਸਾਜ ਸੱਜਾ ਨਾਲ ਜੁੜਿਆ ਕੰਮ ਫਾਇਦੇਮੰਦ ਹੁੰਦਾ ਹੈ। ਮੂਲ ਅੰਕ 7। ਜਿਨ੍ਹਾਂ ਦਾ ਜਨਮ ਕਿਸੇ ਵੀ ਮਹੀਨੇ ਦੇ 7, 16, 25 ਤਰੀਕ ਨੂੰ ਹੋਇਆ ਹੈ, ਉਹਨਾਂ ਦਾ ਮੂਲ ਅੰਕ 7 ਹੈ। ਇਹੋ ਜਿਹੇ ਲੋਕ ਫਿਲਮ ਇੰਡਸਟਰੀ ਦੇ ਬਿਜ਼ਨਸ, ਮੈਡੀਕਲ ਦੇ ਕੰਮ 'ਚ ਜਾਂ ਫਿਰ ਬਾਡੀ ਬਿਲਡਿੰਗ ਦੇ ਕੰਮ 'ਚ ਆਪਣੀ ਕਿਸਮਤ ਅਜ਼ਮਾ ਸਕਦੇ ਹਨ। ਮੂਲ ਅੰਕ 8। ਜਿਨ੍ਹਾਂ ਦਾ ਜਨਮ ਕਿਸੇ ਵੀ ਮਹੀਨੇ ਦੀ 8, 17, 26 ਤਰੀਕ ਨੂੰ ਹੋਇਆ ਹੈ, ਉਹਨਾਂ ਨੂੰ ਆਈਟੀਆਈ, ਸਾਫਟਵੇਅਰ ਇੰਜੀਨੀਅਰ, ਪਲੇਅਰ ਬਣਨਾ ਚਾਹੀਦਾ ਹੈ। ਇਸ ਤੋਂ ਇਲਾਵਾ ਇਹ ਲੋਕ ਬ੍ਰੋਕਰ, ਲੋਹੇ ਜਾਂ ਫਿਰ ਖਦਾਨ ਦੇ ਕੰਮ 'ਚ ਵੀ ਆਪਣੀ ਕਿਸਮਤ ਅਜ਼ਮਾ ਸਕਦੇ ਹਨ। ਮੂਲ ਅੰਕ 9। ਜਿਨ੍ਹਾਂ ਦਾ ਜਨਮ ਕਿਸੇ ਵੀ ਮਹੀਨੇ ਦੀ 9, 18, 27 ਤਰੀਕ ਨੂੰ ਹੋਇਆ ਹੈ, ਉਹਨਾਂ ਦਾ ਮੂਲ ਅੰਕ 9 ਮੰਨਿਆ ਜਾਂਦਾ ਹੈ। ਇਹੋ ਜਿਹੇ ਲੋਕਾਂ ਨੂੰ ਡਿਫੈਂਸ, ਕੈਮਿਸਟ, ਮਸ਼ੀਨ ਦੇ ਕੰਮ, ਫਾਇਰ ਬ੍ਰਿਗੇਡ ਜਾਂ ਫਿਰ ਵਕਾਲਤ ਦੇ ਪੇਸ਼ੇ 'ਚ ਆਪਣੀ ਕਿਸਮਤ ਅਜ਼ਮਾਉਣੀ ਚਾਹੀਦੀ ਹੈ। 30 ਦੀ ਉਮਰ ਤੋਂ ਪਹਿਲਾਂ ਅਮੀਰ ਬਣਦੇ ਹਨ ਇਹਨਾਂ ਪੰਜ ਰਾਸ਼ੀਆਂ ਦੇ ਲੋਕ। ਅਮੀਰ ਤਾਂ ਕੋਈ ਵੀ ਬਣ ਸਕਦਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਹਰ ਕਿਸੇ ਦੀ ਕਿਸਮਤ 'ਚ ਅਮੀਰ ਬਣਨਾ ਲਿਖਿਆ ਹੋਇਆ ਹੈ। ਸਾਡੇ ਵਿੱਚੋਂ ਕਈ ਲੋਕ ਜਨਮ ਤੋਂ ਹੀ ਇਹੋ ਜਿਹੀ ਕਿਸਮਤ ਲੈ ਕੇ ਆਏ ਹਨ ਜੋ ਸਾਨੂੰ ਅਮੀਰ ਬਣਨ 'ਚ ਮਦਦ ਕਰਦੀ ਹੈ। ਉਂਝ ਤਾਂ ਹਰ ਰਾਸ਼ੀ ਦੇ ਲੋਕ ਮਿਹਨਤ ਨਾਲ ਅਮੀਰ ਬਣ ਸਕਦੇ ਹਨ, ਪਰ ਆਓ ਜਾਣਦੇ ਹਾਂ ਉਹ ਕਿਹੜੀਆਂ ਪੰਜ ਰਾਸ਼ੀਆਂ ਹਨ ਜੋ 30 ਤੋਂ ਪਹਿਲਾਂ ਦੀ ਉਮਰ ਤੋਂ ਅਮੀਰ ਹੋ ਸਕਦੇ ਹਨ। ਪਹਿਲਾ ਹੈ ਕੰਨਿਆ ਰਾਸ਼ੀ। ਇਸ ਰਾਸ਼ੀ ਵਾਲੇ ਬੇਹੱਦ ਦ੍ਰਿੜ ਨਿਸ਼ਚੇ ਵਾਲੇ ਹੁੰਦੇ ਹਨ। ਇਹ ਮਿਹਨਤੀ ਹੋਣ ਦੇ ਨਾਲ ਨਾਲ ਵਿਸ਼ਲੇਸ਼ਣ ਕਰਨ 'ਚ ਵੀ ਸਮਰੱਥ ਹੁੰਦੇ ਹਨ। ਇਹਨਾਂ ਲਈ ਅਮੀਰ ਬਣਨ ਲਈ ਤਰੀਕੇ ਲੱਭਣਾ ਕੋਈ ਮੁਸ਼ਕਲ ਕੰਮ ਨਹੀਂ ਹੁੰਦਾ। ਕੰਨਿਆ ਰਾਸ਼ੀ ਦੇ ਲੋਕ ਆਪਣੇ ਟੀਚੇ ਦੀ ਪ੍ਰਾਪਤੀ ਲਈ ਅੱਗੇ ਵਧਦੇ ਰਹਿੰਦੇ ਹਨ। ਵੱਡੇ ਫੈਸਲੇ ਲੈਣ ਤੋਂ ਪਹਿਲਾਂ ਬਹੁਤ ਸੋਚ ਸਮਝ ਕੇ ਅੱਗੇ ਵਧਦੇ ਹਨ। ਇਸ ਰਾਸ਼ੀ ਵਾਲਿਆਂ ਨੂੰ ਪਤਾ ਹੁੰਦਾ ਹੈ ਕਿ ਸਖਤ ਮਿਹਨਤ ਤੇ ਧੀਰਜ ਦੇ ਨਾਲ ਹੀ ਕੋਈ ਸਫਲ ਹੋ ਸਕਦਾ ਹੈ। ਔਖੇ ਤੋਂ ਔਖੇ ਸਮੇਂ 'ਚ ਵੀ ਇਹ ਆਪਣਾ ਧੀਰਜ ਬਣਾਏ ਰੱਖਦੇ ਹਨ। ਕੰਨਿਆ ਰਾਸ਼ੀ ਦੇ ਲੋਕ ਜ਼ਮੀਨ ਨਾਲ ਜੁੜੇ ਹੋਏ ਹੁੰਦੇ ਹਨ। ਉਹ ਆਪਣਾ ਹਰ ਕੰਮ ਬੜੇ ਹੀ ਪਰਫੈਕਸ਼ਨ ਨਾਲ ਕਰਦੇ ਹਨ।
ਵ੍ਰਿਸ਼ ਰਾਸ਼ੀ। ਇਸ ਰਾਸ਼ੀ ਵਾਲੇ ਲੋਕ ਸਖਤ ਮਿਹਨਤ ਦੇ ਮਹੱਤਵ ਨੂੰ ਸਮਝਦੇ ਹਨ ਤੇ ਇਸ ਦੇ ਨਾਲ ਆਪਣੀ ਜ਼ਿੰਦਗੀ 'ਚ ਖੂਬ ਇੰਜੋਏ ਕਰਦੇ ਹਨ। ਇਹ ਜ਼ਿੱਦੀ ਕਿਸਮ ਦੇ ਹੁੰਦੇ ਹਨ, ਪਰ ਇਹ ਜੋ ਠਾਣ ਲੈਂਦੇ ਹਨ ਉਸ ਨੂੰ ਪਾ ਕੇ ਰਹਿੰਦੇ ਹਨ। ਧਰਤੀ ਤੱਤ ਨਾਲ ਸੰਬੰਧਿਤ ਹੋਣ ਕਾਰਨ ਇਸ ਰਾਸ਼ੀ ਵਾਲੇ ਲੋਕ ਵੀ ਜ਼ਮੀਨ ਨਾਲ ਜੁੜੇ ਰਹਿੰਦੇ ਹਨ। ਇਹਨਾਂ ਅੰਦਰ ਦ੍ਰਿੜਤਾ ਹੁੰਦੀ ਹੈ। ਇਹ ਬਹੁਤ ਹੀ ਸ਼ਕਤੀਸ਼ਾਲੀ, ਪ੍ਰਭਾਵਸ਼ਾਲੀ ਹੁੰਦੇ ਹਨ। ਅਸਮਾਨ ਵੱਲ ਦੇਖਦੇ ਹੋਏ ਵੀ ਇਹਨਾਂ ਦਾ ਪੈਰ ਧਰਤੀ ਤੇ ਹੁੰਦਾ ਹੈ। ਇਸੇ ਗੁਣ ਕਰਕੇ ਇਹ ਬਹੁਤ ਅੱਗੇ ਤੱਕ ਜਾਂਦੇ ਹਨ। ਇਹ ਰੂੜੀਵਾਦ ਤੇ ਜ਼ਿੱਦ ਨੂੰ ਆਪਣੇ ਰਸਤੇ 'ਚ ਨਹੀਂ ਆਉਣ ਦਿੰਦੇ। ਇਸ ਰਾਸ਼ੀ ਦੇ ਲੋਕ ਬਹੁਤ ਹੀ ਅਨੁਸ਼ਾਸਨਿਤ ਹੁੰਦੇ ਹਨ ਤੇ ਆਪਣੇ ਟੀਚੇ ਨੂੰ ਪਾਉਣ ਲਈ ਜੀ ਤੋੜ ਮਿਹਨਤ ਕਰਦੇ ਹਨ। ਬ੍ਰਿਸ਼ਚਕ। ਇਸ ਰਾਸ਼ੀ ਦਾ ਸੰਬੰਧ ਜਲ ਤੱਤਵ ਨਾਲ ਹੁੰਦਾ ਹੈ। ਇਹਨਾਂ ਦੇ ਅੰਦਰ ਦੂਰਦਰਸ਼ਿਤਾ ਦਾ ਗੁਣ ਹੁੰਦਾ ਹੈ। ਇਹਨਾਂ ਕੋਲ ਕਈ ਮਾਨਸਿਕ ਸਮਰੱਥਾਵਾਂ ਹੁੰਦੀਆਂ ਹਨ ਜੋ ਇਹਨਾਂ ਨੂੰ ਕਰਿਸ਼ਮਾਈ ਵਿਅਕਤੀਤਵ ਪ੍ਰਦਾਨ ਕਰਦੀਆਂ ਹਨ। ਇਹ ਕਿਸੇ ਨੂੰ ਕੁਝ ਵੀ ਵੇਚ ਸਕਦੇ ਹਨ। ਇਹ ਦੁਨੀਆ ਨੂੰ ਅਲੱਗ ਨਜ਼ਰੀਏ ਨਾਲ ਦੇਖਦੇ ਹਨ। ਇਹਨਾਂ ਦੇ ਅੰਦਰ ਫੋਕਸ ਕਰਨ ਦੀ ਗਜ਼ਬ ਦੀ ਸਮਰੱਥਾ ਹੁੰਦੀ ਹੈ। ਅਕੈਡਮਿਕ ਸਫਲਤਾ ਪ੍ਰਾਪਤ ਕਰਨ ਤੋਂ ਬਾਅਦ ਇਹ ਬਹੁਤ ਹੀ ਘੱਟ ਉਮਰ 'ਚ ਅਮੀਰ ਬਣ ਜਾਂਦੇ ਹਨ। ਇਹ ਆਪਣੀ ਹਾਰ ਤੋਂ ਵੀ ਨਿਰਾਸ਼ ਨਹੀਂ ਹੁੰਦੇ ਤੇ ਲਗਾਤਾਰ ਮਿਹਨਤ ਕਰਦੇ ਹਨ। ਇਹ ਆਪਣੀਆਂ ਗਲਤੀਆਂ ਤੋਂ ਬਹੁਤ ਸਿੱਖਦੇ ਹਨ। ਇਹਨਾਂ ਦੇ ਅੰਦਰ ਇਹੀ ਗੁਣ ਇਹਨਾਂ ਨੂੰ ਜਲਦੀ ਹੀ ਅਮੀਰ ਬਣਾਉਣ ਦੀ ਰਾਹ ਤੇ ਲੈ ਜਾਂਦਾ ਹੈ। ਇਸ ਰਾਸ਼ੀ ਦੇ ਲੋਕਾਂ ਨੂੰ ਧਨ ਜਾਇਦਾਦ ਲਈ ਵਿਸ਼ੇਸ਼ ਆਕਰਸ਼ਣ ਹੁੰਦਾ ਹੈ, ਜਿਸ ਕਰਕੇ ਇਹ ਧਨ ਕਮਾਉਣ ਲਈ ਖੂਬ ਮਿਹਨਤ ਕਰਦੇ ਹਨ। ਇਸ ਰਾਸ਼ੀ ਦੇ ਲੋਕਾਂ ਅੰਦਰ ਮੁਕਾਬਲੇ ਦੀ ਜ਼ਬਰਦਸਤ ਭਾਵਨਾ ਹੁੰਦੀ ਹੈ। ਇਹ ਆਪਣੀ ਇਨਕਮ ਵਧਾਉਣ ਲਈ ਯਤਨਸ਼ੀਲ ਰਹਿੰਦੇ ਹਨ। ਸਿੰਘ ਰਾਸ਼ੀ। ਇਸ ਰਾਸ਼ੀ ਵਾਲੇ ਲੋਕਾਂ ਦਾ ਸੰਬੰਧ ਅਗਨੀ ਤੱਤ ਨਾਲ ਹੁੰਦਾ ਹੈ। ਇਹ ਸਾਰਿਆਂ ਦੇ ਆਕਰਸ਼ਣ ਕੇਂਦਰ ਬਣਨਾ ਪਸੰਦ ਕਰਦੇ ਹਨ ਤੇ ਬਹੁਤ ਹੀ ਊਰਜਾਵਾਨ, ਆਸ਼ਾਵਾਦੀ ਪ੍ਰਵਿਰਤੀ ਦੇ ਹੁੰਦੇ ਹਨ। ਇਹਨਾਂ ਦੇ ਅੰਦਰ ਅਗਵਾਈ ਦਾ ਗੁਣ ਕੁੱਟ ਕੇ ਭਰਿਆ ਹੁੰਦਾ ਹੈ। ਇਹ ਬਹੁਤ ਜਲਦੀ ਕਿਸੇ ਨੂੰ ਪ੍ਰਭਾਵਿਤ ਕਰ ਸਕਦੇ ਹਨ। ਨਾਲ ਹੀ ਇਹ ਬਹੁਤ ਹੀ ਰਚਨਾਤਮਕ ਕਿਸਮ ਦੇ ਹੁੰਦੇ ਹਨ। ਇਹਨਾਂ ਕੋਲ ਅਮੀਰ ਬਣਨ ਦੀਆਂ ਅਪਾਰ ਸੰਭਾਵਨਾਵਾਂ ਮੌਜੂਦ ਰਹਿੰਦੀਆਂ ਹਨ। ਇਹ ਅਹਿਮ ਫੈਸਲੇ ਲੈਣ ਤੋਂ ਪਹਿਲਾਂ ਹਮੇਸ਼ਾ ਆਪਣੇ ਅਹਿਸਾਸ ਤੇ ਧਿਆਨ ਦਿੰਦੇ ਹਨ। ਸਫਲਤਾ ਦੀ ਚਾਹ 'ਚ ਇਹ ਕਈ ਵਾਰ ਦੂਜਿਆਂ ਦਾ ਵੀ ਇਸਤੇਮਾਲ ਕਰਨ 'ਚ ਹਿਚਕਿਚਾਉਂਦੇ ਨਹੀਂ। ਇਸ ਰਾਸ਼ੀ ਵਾਲਿਆਂ 'ਚ ਬਹੁਤ ਹੀ ਈਗੋ ਹੁੰਦੀ ਹੈ। ਹਾਲਾਂਕਿ ਸਿੰਘ ਰਾਸ਼ੀ ਵਾਲੇ ਜਿਸ ਵੀ ਦਿਸ਼ਾ 'ਚ ਕਦਮ ਰੱਖਦੇ ਹਨ, ਉਸ ਵਿੱਚ ਸਫਲਤਾ ਪ੍ਰਾਪਤ ਕਰਕੇ ਹੀ ਦਮ ਲੈਂਦੇ ਹਨ। ਇਹ ਆਪਣੀ ਤਾਕਤ ਤੋਂ ਭਲੀ ਭਾਂਤੀ ਜਾਣੂ ਹੁੰਦੇ ਹਨ ਤੇ ਲਾਭ ਉਠਾਉਣਾ ਜਾਣਦੇ ਹਨ। ਸਿੰਘ ਰਾਸ਼ੀ ਦੇ ਲੋਕਾਂ ਦੀ ਭਲੇ ਹੀ ਅਮੀਰ ਬਣਨ ਦੀ ਕਾਫੀ ਸੰਭਾਵਨਾ ਹੁੰਦੀ ਹੈ, ਪਰ ਇਹਨਾਂ ਦੇ ਲਈ ਪੈਸੇ ਤਾਂ ਹੀ ਅਹਿਮੀਅਤ ਰੱਖਦੇ ਹਨ ਜਦੋਂ ਉਹ ਸਨਮਾਨ ਦਿਵਾਵੇ।
ਮਕਰ ਰਾਸ਼ੀ। ਇਹ ਰਾਸ਼ੀ ਪ੍ਰਿਥਵੀ ਤੱਤ ਨਾਲ ਸੰਬੰਧਿਤ ਹੈ ਤੇ ਉਹਨਾਂ ਰਾਸ਼ੀਆਂ ਚੋਂ ਇੱਕ ਹੈ ਜਿਨ੍ਹਾਂ ਦੀ ਅਮੀਰ ਬਣਨ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਇਸ ਰਾਸ਼ੀ ਦੇ ਲੋਕ ਕਲਪਨਾਵਾਂ ਤੋਂ ਜ਼ਿਆਦਾ ਵਾਸਤਵਿਕਤਾ 'ਚ ਯਕੀਨ ਰੱਖਦੇ ਹਨ। ਇਹ ਦਿਲ ਤੋਂ ਨਹੀਂ ਬਲਕਿ ਦਿਮਾਗ ਤੋਂ ਫੈਸਲੇ ਲੈਂਦੇ ਹਨ। ਕਈ ਵਾਰ ਇਹਨਾਂ ਨੂੰ ਸਖਤ ਤੇ ਭਾਵਨਾਹੀਨ ਵੀ ਸਮਝਿਆ ਜਾਂਦਾ ਹੈ। ਕੋਈ ਵੀ ਵੱਡਾ ਫੈਸਲਾ ਲੈਣ ਤੋਂ ਪਹਿਲਾਂ ਇਹ ਬਹੁਤ ਹੀ ਬਾਰੀਕੀ ਨਾਲ ਉਸ ਤੇ ਵਿਚਾਰ ਕਰਦੇ ਹਨ। ਜਦੋਂ ਗੱਲ ਪੈਸੇ ਦੀ ਹੋਵੇ ਤਾਂ ਇਹ ਬਹੁਤ ਹੀ ਜ਼ਿਆਦਾ ਅਨੁਸ਼ਾਸਿਤ ਤੇ ਗੰਭੀਰ ਹੁੰਦੇ ਹਨ। ਪੈਸੇ ਖਰਚ ਕਰਦੇ ਸਮੇਂ ਬਹੁਤ ਹੀ ਸਾਵਧਾਨੀ ਵਰਤਦੇ ਹਨ। ਇਹ ਆਪਣੀ ਬਚਤ ਨੂੰ ਕਦੇ ਬਰਬਾਦ ਨਹੀਂ ਕਰਦੇ। ਅਕਸਰ ਮੁਸੀਬਤ ਦੇ ਸਮੇਂ ਇਹ ਆਪਣੇ ਪਰਿਵਾਰ ਤੇ ਦੋਸਤਾਂ ਦੀ ਪੈਸੇ ਨਾਲ ਮਦਦ ਕਰਦੇ ਹੋਏ ਦੇਖੇ ਜਾਂਦੇ ਹਨ। ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।